ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਮਾਨਯੋਗ ਪੁਲਿਸ ਕਮਿਸ਼ਨਰ ਅਮਰਿੰਦਰ ਸ਼੍ਰੀ ਆਲਮ ਜੀ ਡੀਸੀਪੀ ਲਾਗਨ ਆਰਡਰ ਰਵਿੰਦਰ ਪਾਲ ਸਿੰਘ ਦੀ ਡੀਸੀਪੀ ਇਨਵੈਸਟੀਗੇਸ਼ਨ ਜਗਜੀਤ ਸਿੰਘ ਵਾਲੀਆ ਡੀਸੀਪੀ ਸਿਟੀ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਕਿ ਮਾੜੇ ਭੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਮਹੀਨ ਚਲਾਈ ਗਈ ਹੈ ਉਹਦੇ ਅੰਤਰਗਤ ਇੱਕ 12 13 ਤਰੀਕ ਨੂੰ ਦਰਮਿਆਨੀ ਰਾਤ ਨੂੰ ਮਜੀਠਾ ਰੋਡ ਫਲਾਈਓਵਰ ਦੇ ਲਾਗੋ ਇੱਕ ਸਵਿਫਟ ਕਾਰ ਕੋਈ ਗਈ ਸੀਗੀ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10000 ਰੁਪਿਆ ਤੇ ਸੋਨੇ ਦੀ ਚੇਨ ਵੀ ਥੋਕੇ ਲੈ ਗਏ ਸੀਗੇ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਅਭਿਸ਼ੇਕ ਇਕਨੋਹਿ ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲੇਸ ਲਾਗੂ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਮੁਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੂੰ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਇਹ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰਾ ਪਾਪਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਨਡ ਲੈ ਲਿਆ ਗਿਆ ਹੈ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਇਹਨਾਂ ਕੋਲ श्री गुरप्रीत सिंह पुल्लर मानजो पुलिस कमिश्नर रोलसर श्री आलम जी डीसीपी नोमन ਦਾ ਆਰਡਰ रविंद्रपाल ਸਿੰਘ ਦੀ डीसीपी इन्वेस्टिगेशन प्रोजेक्ट जी, जी सिंह ਵਾਲਿਆ डीसीपी सिटी ਨਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਕਿ ਮਾਰੇ ਭੜੇ ਪੁਰਸ਼ਾਂ ਦੇ ਅਗੇਂਸਟ ਜਿਹੜੀ ਮਹੀਨ ਚਲਾਈ ਗਈ ਹੈ ਉਹਦੇ ਅੰਦਰਗਤ ਇੱਕ 12 13 ਤਰੀਕ ਨੂੰ ਦਰਮਿਆਨੀ ਰਾਤ ਨੂੰ ਮਜੀਠਾ ਰੋਡ ফ্লাইਓਵਰ ਦੇ ਲਾਗੋ ਇੱਕ ਸਵਿਫਟ ਕਾਰ ਕੋਈ ਗਈ ਸੀਗੀ ਤੇ ਉਹਦੇ ਨਾਲ ਨਾਲ ਇੱਕ ਮੋਬਾਈਲ ਫੋਨ ਆਈਫੋਨ ਤੇ ਇੱਕ 10000 ਰੁਪਿਆ ਤੇ ਸੋਨੇ ਦੀ ਚੇਨ ਵੀ ਥੋਕੇ ਲੈ ਗਏ ਸੀਗੇ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਅਭਿਸ਼ੇਕ ਇਕਨੋਹਿਤ ਹਿਮਾਂਸ਼ੂ ਅਤੇ ਗੁਰਕੀਰਤ ਨਾਂ ਦੇ ਚਾਰ ਵਿਅਕਤੀਆਂ ਨੂੰ ਮਹਾਰਾਜਾ ਪੈਲਸ ਲਾਗੂ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ ਮੁਰਲੀ ਪੁਛਗਤ ਦੇ ਵਿੱਚ ਇਹਨਾਂ ਨੂੰ ਤੋਂ ਪਤਾ ਕੀਤਾ ਗਿਆ ਕਿ ਇਹ ਚਾਰੇ ਜਾਣੇ ਜਿਹੜੇ ਆ ਇਹ 21 ਤੋਂ 23 ਸਾਲ ਦੀ ਉਮਰ ਦੇ ਵਿੱਚ ਹਨ ਅਤੇ ਗੁਰਦਾਸਪੁਰ ਏਰੀਆ ਦੇ ਅਤੇ ਡੇਰਾ ਪਾਪਾ ਨਾਨਕ ਦੇ ਰਹਿਣ ਵਾਲੇ ਹਨ ਤੇ ਇਹਨਾਂ ਦਾ ਪੁਲਿਸ ਰਿਮਾਨ ਲੈ ਲਿਆ ਗਿਆ ਹੈ ਤੇ ਅਗਲੀ ਪੁਛਗਤ ਕੀਤੀ ਜਾ ਰਹੀ ਹੈ ਇਹਨਾਂ ਕੋਲ